ਲਓ ਵੀ ਮਿੱਤਰੋ, ਜਿਹੜੇ ਭਰਾ ਭਾਲਦੇ ਘੋੜਾ ਬਣਾਉਣ ਨੂੰ ਨੁਕਰਾ ਵਛੇਰਾ, ਆਂਡੇ ਨਾਲ ਦਾ ਚਿੱਟਾ ਵਛੇਰਾ ਲਿਆ ਤਾ। ਖਾਨਦਾਨ ਬਹੁਤ ਤਕੜਾ, ਆਪਾਂ ਮੰਨ ਲਈ ਵੀ ਨੁਕਰਿਆਂ ਦਾ ਥੰਮ ਹੀ ਆ ਜਿਹੜਾ ਇਹਦੀ ਬਲੱਡ ਲਾਈਨ ਆ। ਸਾਰੀ ਡਿਟੇਲ ਦਵਾਂ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਅੱਜ ਸ਼ਾਮੀ ਵੀਡੀਓ ਪਾਉਣ ਜਾ ਰਹੇ ਹਾਂ। ਜਿਹੜੀ ਸੁਬਾਹ ਵੀਡੀਓ ਪਾਈ ਸੀ ਤੁਹਾਡੇ ਪਿਆਰ ਦੇ ਸਿਰ ਤੇ, ਉਹ ਸੇਲ ਹੋ ਗਈ ਘੋੜੀ, ਤੇ ਸੋਚਿਆ ਚਲੋ ਆ ਵਛੇਰਾ ਦੋ ਤਿੰਨ ਦਿਨਾਂ ਦੀ ਇਹਦੀ ਵੀਡੀਓ ਬਣਾਈ ਪਈ ਸੀ, ਅੱਜ ਇਹਦੀ ਪਾ ਦਿੰਦੇ ਹਾਂ। ਦੋਸਤੋ, ਘੋੜਾ ਬਣਨ ਵਾਲਾ, ਕਿਉਂਕਿ ਹੱਡ ਪੈਰ ਮਜ਼ਬੂਤ ਆ। ਆਹ ਭਰਾ ਉਹ ਫੋਨ ਲਾਇਓ ਜਿਹਨੇ ਘੋੜਾ ਬਣਾਉਣਾ, ਚੰਗਾ ਸਾਹਣ ਬਣਨ ਵਾਲਾ, ਹੱਡ ਪੈਰ ਮੋਟਿਆਂ ਦਾ। ਬਾਕੀ ਜੇ ਚੈਨਲ ਪਸੰਦ ਆਇਆ ਆਪਣਾ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਕਿ ਮਾਰਕੀਟ ਨਾਲੋਂ ਸਸਤਾ ਤੁਹਾਨੂੰ ਜਾਇਜ਼ ਰੇਟ 'ਚ ਜਾਨਵਰ ਮਿਲਦਾ ਰਹੇ। ਤੇ ਬਾਕੀ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇ ਦੇਣੀ, ਲਾਈਕ ਕਰ ਲਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰ ਲਿਓ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਡਿਟੇਲ। ਦੋਸਤੋ, ਨੁਕਰਾ ਵਛੇਰਾ ਜੀ, ਜਮਾਂ ਸਪੌਟਲੈਸ, ਕੋਈ ਇਹਦੇ ਸਪੌਟ ਨਹੀਂ, ਨਾ ਪਿੰਡੇ ਤੇ ਤੇ ਨਾ ਕੰਨਾਂ ਦੇ ਵਿੱਚ। ਆ ਕੇ ਤੁਸੀਂ ਕੰਨ ਚੈੱਕ ਵੀ ਕਰ ਸਕਦੇ ਆ, ਕੰਨਾਂ ਦੇ ਅੰਦਰ ਵੀ ਸਪੌਟ ਹੈ ਨਹੀਂ, ਪਿੰਡੇ ਦੇ ਬਾਹਰ ਤਾਂ ਦੂਰ ਦੀ ਗੱਲ ਆ। ਬਾਕੀ ਬਾਲ ਭੌਰੀਆਂ ਦਾ ਜਮਾਂ ਸਾਫ਼ ਆ, ਸਿੱਟੇ ਭੌਰੀ ਵੱਲੋਂ ਸਾਰਾ ਰਹਿਤ ਆ, ਸਿੰਗਲ ਭੌਰੀ ਆ ਮੱਥੇ, ਹੱਡਾਂ ਪੈਰਾਂ ਦਾ ਬਹੁਤ ਖੁੱਲ੍ਹਾ, ਪੈਰ ਪੂਰ ਦੀ ਬਣਤਰ ਦੇਖ ਸਕਦੇ ਹੋ ਤੇ ਲੈਂਥ ਦਾ ਵੀ ਸੋਹਣਾ ਬੱਚਾ। ਨਾਲੇ ਤਾਂ ਦੱਸ ਦਿਆਂ ਤੁਹਾਨੂੰ ਇਹਦੀ ਬਲੱਡ ਲਾਈਨ ਬਾਰੇ ਜੀ। ਬਾਕੀ ਜਿਹੜੇ ਭਰਾ ਨੇ ਸਾਹਣ ਬਣਾਉਣਾ ਯਾਰ ਉਹ ਲਿਓ, ਚੰਗਾ ਬਣੂ, ਕਿਉਂਕਿ ਹਿੱਕ ਬਾਡੇ ਦਾ ਬਹੁਤ ਜ਼ਿਆਦਾ ਖੁੱਲ੍ਹਾ। ਪਹਿਲਾਂ ਬਲੱਡ ਲਾਈਨ ਆਪਾਂ ਇਹਦੀ ਦੱਸੀਏ ਤਾਂ ਦੋਸਤੋ, ਸਮੁੰਦਰ ਦਾ ਪੋਤਾ, ਜਿੱਥੇ ਸਮੁੰਦਰ ਦਾ ਨਾਂ ਆ ਜੇ ਮੇਰੇ ਹਿਸਾਬ ਨਾਲ ਹੋਰ ਤਾਂ ਇਹਦੇ ਮਾਂ ਪਿਓ ਬਾਰੇ ਦੱਸਣ ਦੀ ਲੋੜ ਨਹੀਂ ਪੈਂਦੀ। ਇਹਦਾ ਪਿਓ ਸੀ ਨੁਕਰਾ ਘੋੜਾ ਜੀ, ਜਿਹਦਾ ਨਾਂ ਸੀ ਰੈਂਬੋ, ਤੇ ਪ੍ਰੋਪਰ ਮੈਨੂੰ ਯਾਦ ਨਹੀਂ, ਮੇਰੇ ਹਿਸਾਬ ਨਾਲ ਰੈਂਬੋ ਹੀ ਨਾਂ ਸੀ, ਨੁਕਰਾ ਘੋੜਾ ਸੀ, ਸਮੁੰਦਰ ਦਾ ਪੋਤਾ ਆ ਗਿਆ। ਤੇ ਮੰਨ ਲਓ ਜਿੱਥੇ ਸਮੁੰਦਰ ਆ ਗਿਆ ਉੱਥੇ ਕੋਈ ਡਾਊਟ, ਕੋਈ ਸ਼ਿਕਵਾ ਨਹੀਂ ਰਹਿ ਜਾਂਦਾ, ਆਪਾਂ ਕਹਿ ਦਈਏ ਵੀ ਸੌ ਪਰਸੈਂਟ ਘੋੜਾ ਬਣੂ, ਕਿਉਂਕਿ ਲੈਂਥ ਵੀ ਦੇਖ ਸਕਦੇ, ਹੱਡ ਪੈਰ ਦੇਖ ਸਕਦੇ ਕਿੰਨੇ ਖੁੱਲ੍ਹੇ। ਸੱਤ ਅੱਠ ਮਹੀਨੇ ਬੱਚੇ ਦੀ ਉਮ- ਉਮਰ ਹੋਈ ਹੈ, ਹਿੱਕ ਹੁੱਕ ਪੂਰੀ ਵਧੀਆ ਬਣਾਈ ਹੈ, ਪੁੱਠਾ ਪਾਠਾ ਪੂਰਾ ਡਬਲ ਆ। ਬਾਕੀ ਸੁੰਬ ਦਾ ਸਾਈਜ਼ ਵੀ ਬਹੁਤ ਸੋਹਣਾ। ਤੇ ਜਿਹੜੇ ਭਰਾ ਦੇ ਪਸੰਦ ਹੋਏ ਨੰਬਰ ਆਪਾਂ ਸਕਰੀਨ ਤੇ ਦੇ ਦੇਣਾ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਦੋਨੇ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਲਿਓ। ਕੋਈ ਫੋਟੋ ਮੰਗਵਾਉਣੀ, ਕੋਈ ਡਿਟੇਲ ਜਿਹੜੀ ਵੀਡੀਓ ਦੱਸਣ ਵਾਲੀ ਰਹਿ ਗਈ ਹੋ। ਤੇ ਦੋਸਤੋ, ਇੱਕ ਡਿਟੇਲ ਆਪਾਂ ਹੋਰ ਦੱਸ ਦਈਏ, ਇਹਦੀ ਮਾਂ ਵੀ ਨੁਕਰੀ ਆ। ਮੰਨ ਲਓ ਮਾਂ ਪਿਓ ਦੋਨੇ ਹੀ ਨੁਕਰੇ ਆ ਤਾਂ ਬੱਚੇ ਨੇ ਜਿਹੜਾ ਉਹ ਇਨ ਫਿਊਚਰ ਰਿਜ਼ਲਟ ਦੇਣਾ ਪੂਰਾ ਟੌਪ ਦਾ ਦੇਣਾ। ਬਾਬਾ ਸੁੱਖ ਰੱਖੇ, ਪੂਰਾ ਨਾ ਕਰ ਦੋ। ਰੇਟ ਜਾਇਜ਼ ਆ, ਮਾਰਕੀਟ ਦੇ ਰੇਟ ਪੁੱਛ ਲਿਓ, ਉਦੋਂ ਭੋਰਾ ਸਸਤਾ ਹੀ ਪੰਜ ਦਸ ਹਜ਼ਾਰ ਮਿਲੂ। ਤੇ ਮਿਲਦੇ ਨਵੀਂ ਵੀਡੀਓ ਨੂੰ, ਧੰਨਵਾਦ।